ਸ਼ਹਿਰਾਂ ਦੀ ਜ਼ਿੰਦਗੀ ਆ ਔਰ ਸ਼ਹਿਰਾਂ ਦੀ ਜ਼ਿੰਦਗੀ ਬਾਰੇ ਤੁਸੀਂ ਪੂਰੀ ਕਿਤਾਬ ਜ਼ਰੂਰ ਪੜ੍ਹੀ ਹੋਵੇਗੀ ਔਰ ਤੁਸੀਂ ਅਕਸਰ ਹੀ ਵੇਖਦੇ ਰਹਿੰਦੇ ਹੋ ਕਿ ਜੋ ਸ਼ਹਿਰਾਂ ਦੇ ਲੋਕ ਹੈ, ਉਹਨਾਂ ਦੇ ਰਹਿਣ ਸਹਿਣ ਦਾ ਜ਼ਰੂਰ ਫਰਕ ਹੁੰਦਾ ਹੈ। ਚਾਹੇ ਕੋਈ ਤੁਹਾਡਾ ਰਿਸ਼ਤੇਦਾਰ ਹੋਵੇ ਜਾਂ ਕੋਈ ਸੱਜਣ ਹੋਵੇ, ਜਦੋਂ ਕਿਸੇ ਚੰਗੇ ਸ਼ਹਿਰ 'ਚ ਰਹਿੰਦਾ ਹੈ, ਤਾਂ ਉਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਤਾਂ ਪਿੰਡਾਂ ਦਾ ਕਲਚਰ ਤੇ ਪਿੰਡਾਂ ਦਾ ਰਹਿਣ ਸਹਿਣ ਇੱਕ ਅਲੱਗਾ ਔਰ ਸ਼ਹਿਰ ਦਾ ਕਲਚਰ ਤੇ ਸ਼ਹਿਰ ਦਾ ਰਹਿਣ ਸਹਿਣ ਇੱਕ ਅਲੱਗਾ ਹੁੰਦਾ ਹੈ। ਸ਼ਹਿਰਾਂ ਵਿੱਚ ਗੱਲ ਕਰ ਦਈਏ ਤਾਂ ਜਦੋਂ ਤੁਸੀਂ ਸੈਰ ਕਰਨ ਜਾਂਦੇ ਹੋ ਤਾਂ ਤੁਹਾਡੇ ਲਈ ਪਾਰਕਾਂ ਬਣੀਆਂ ਹੁੰਦੀਆਂ ਨੇ ਔਰ ਪਾਰਕਾਂ ਦੇ ਨਾਮ ਰੱਖੇ ਜਾਂਦੇ ਆ ਔਰ ਬਹੁਤ ਸਾਰੀਆਂ ਸੁਸਾਇਟੀਆਂ ਉੱਥੇ ਕੰਮ ਕਰਦੀਆਂ। ਤਾਂ ਸੁਸਾਇਟੀਆਂ ਵਿੱਚ ਚੰਗਾ ਕੰਮ, ਚੰਗੀ ਸੇਵਾ ਨਿਭਾਉਣ ਵਾਲਿਆਂ ਨੂੰ ਅਕਸਰ ਹੀ ਸਨਮਾਨਿਤ ਕੀਤਾ ਜਾਂਦਾ ਹੈ। ਤਾਂ ਪਿੰਡਾਂ ਦੇ ਵਿੱਚ ਵੀ ਕੁਝ ਚੰਗੇ ਕੰਮ ਕਰਨ ਵਾਲੇ ਸੋਸ਼ਲ ਵਰਕਰਾਂ ਨੂੰ ਸਨਮਾਨਿਤ ਕੀਤਾ ਜਾਂਦਾ। ਤਾਂ ਉਵੇਂ ਹੀ ਦੱਸ ਦਈਏ ਕਿ ਆਹ ਤਸਵੀਰਾਂ ਅੰਮ੍ਰਿਤਸਰ ਕੰਪਨੀ ਬਾਗ ਦੀਆਂ ਨੇ। ਤਾਂ ਇੱਥੇ ਚੇਅਰਮੈਨ ਤੇ ਵਾਈਸ ਚੇਅਰਮੈਨ ਦੀ ਜਦੋਂ ਚੋਣ ਹੁੰਦੀ ਆ ਤਾਂ ਚੋਣ ਕਿਉਂ ਜਿੱਤੀ ਜਾਂਦੀ ਆ ਔਰ ਕਿਵੇਂ ਜਿੱਤੀ ਜਾਂਦੀ ਆ? ਚੋਣ ਜਿੱਤਣ ਦਾ ਕਾਰਨ ਇਹ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਸੇਵਾ ਨਿਭਾਉਣੀ ਆ ਔਰ ਅਸੀਂ ਆਪਣਾ ਅਕਸ਼ ਜਿਹੜਾ ਉਹ ਬਰਕਰਾਰ ਰੱਖਣਾ ਹੈ। ਤਾਂ ਉਵੇਂ ਹੀ ਦੱਸ ਦਈਏ ਕਿ ਇਹ ਜਦੋਂ ਚੋਣ ਜਿੱਤੀ ਗਈ ਆ ਤਾਂ ਜੋ ਉੱਥੇ ਲੋਕ ਸੇਵਾ ਕਰਨ ਆਉਂਦੇ ਆ ਜਾਂ ਜਿਹੜੇ ਲੋਕ ਉੱਥੇ ਸੈਰ ਸਪਾਟਾ ਕਰਨ ਆਉਂਦੇ ਆ ਕੰਪਨੀ ਬਾਗ ਦੇ ਵਿੱਚ, ਤਾਂ ਫਿਰ ਉਹਨਾਂ ਵੱਲੋਂ ਚੰਗੀਆਂ ਸੇਵਾਵਾਂ ਨੂੰ ਵੇਖਦੇ ਹੋਏ ਅੱਜ ਚੇਅਰਮੈਨ ਤੇ ਉਪ ਚੇਅਰਮੈਨ ਨੂੰ ਸਨਮਾਨਿਤ ਕੀਤਾ ਗਿਆ। ਤਾਂ ਦੱਸ ਦਈਏ ਕਿ ਆਹ ਤਸਵੀਰਾਂ ਕੰਪਨੀ ਬਾਗ ਅੰਮ੍ਰਿਤਸਰ ਦੀਆਂ ਨੇ ਔਰ ਗੱਲਬਾਤ ਤੁਸੀਂ ਪੂਰੀ ਜ਼ਰੂਰ ਸੁਣਨੀ ਆ। ਸ਼ਹਿਰ ਚਾਹੇ ਉਹ ਅੰਮ੍ਰਿਤਸਰ ਹੋਵੇ, ਚਾਹੇ ਬਠਿੰਡਾ ਹੋਵੇ ਤਾਂ ਜਾਂ ਫਿਰ ਚੰਡੀਗੜ੍ਹ ਹੋਵੇ, ਕੋਈ ਵੀ ਸ਼ਹਿਰ ਹੋਵੇ, ਚੰਗੇ ਸ਼ਹਿਰਾਂ ਦੀ ਇਹੀ ਪਹਿਚਾਣ ਹੈ ਕਿ ਜੋ ਸੁਸਾਇਟੀਆਂ ਚਲਾਉਂਦੇ ਨੇ ਤਾਂ ਵਧੀਆ ਤਰੀਕੇ ਦੇ ਨਾਲ ਉਹਨਾਂ ਸੁਸਾਇਟੀਆਂ ਦੇ ਵਿੱਚ ਚੰਗੇ ਹੌਸਲੇ ਵਾਲੇ, ਬੁਲੰਦ ਹੌਸਲੇ ਵਾਲੇ ਚੇਅਰਮੈਨ ਜਿਹੜੇ ਆ ਉਹ ਚੁਣੇ ਜਾਂਦੇ ਆ। ਤਾਂ ਜਦੋਂ ਇਹ ਚੋਣ ਹੁੰਦੀ ਆ ਤਾਂ ਉਸ ਵੇਲੇ ਹਰ ਇੱਕ ਦੀ ਨਿਗਾਹ ਇਸੇ ਤਰ੍ਹਾਂ ਹੀ ਜਾ- ਜਾਣੀ ਜਾਂਦੀ ਆ ਜਿਵੇਂ ਮਤਦਾਨ ਦੀ ਗੱਲ ਕੀਤੀ ਜਾਂਦੀ ਹੈ ਕਿ ਮਤ ਆਪਣੀ ਨੂੰ ਕਿਵੇਂ ਵਰਤਣਾ ਹੈ। ਤਾਂ ਫਿਰ ਉਹ ਲੋਕ ਆਪਣੀ ਮੱਤ ਵਰਤ ਕੇ ਕਿ ਕਿਹੜਾ ਬੰਦਾ ਸਾਡੇ ਵਾਸਤੇ ਵਧੀਆ ਸੇਵਾਵਾਂ ਮੁਹੱਈਆ ਕਰਵਾ ਸਕਦਾ ਹੈ, ਤਾਂ ਕਿਹੜਾ ਸਾਨੂੰ ਬਹੁਤ ਵਧੀਆ ਸਹੂਲਤਾਂ ਦੇ ਸਕਦਾ। ਤਾਂ ਫਿਰ ਇਹ ਦੱਸ ਦਈਏ ਕਿ ਇਹ ਅੰਮ੍ਰਿਤਸਰ ਤੋਂ ਤਸਵੀਰਾਂ ਨੇ ਔਰ ਚੇਅਰਮੈਨ ਤੇ ਉਪ ਚੇਅਰਮੈਨ ਦੀ ਚੋਣ ਜਦੋਂ ਜਿੱਤ ਲੈਂਦੇ ਆ ਤਾਂ ਫਿਰ ਉਹ ਲੋਕ ਉੱਥੇ ਖੁਸ਼ੀ ਮਨਾ ਰਹੇ ਆ ਜਿਨ੍ਹਾਂ ਨੇ ਇਸ ਚੋਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਜੋ ਲੋਕ ਇਸ ਜਗ੍ਹਾ ਦੇ ਉੱਤੇ ਸੈਰ ਸਪਾਟਾ ਕਰਨ ਵਾਸਤੇ ਆਉਂਦੇ ਆ ਔਰ ਸਵੇਰ ਦੀ ਸੈਰ, ਸ਼ਾਮ ਦੀ ਸੈਰ ਔਰ ਕੁਦਰਤੀ ਜੋ ਵਾਤਾਵਰਣ ਹੈ, ਸ਼ੁੱਧਤਾ ਲੈਣ ਵਾਸਤੇ ਬਹੁਤ ਸਾਰੇ ਲੋਕ, ਕਿਤਾਬਾਂ ਵਿੱਚ ਲਿਖਿਆ ਗਿਆ ਕਿ ਜੋ ਵਾਤਾਵਰਣ ਸੰਬੰਧੀ ਕੁਦਰਤੀ ਸਹੂਲਤਾਂ ਤੁਹਾਨੂੰ ਮਿਲਦੀਆਂ, ਉਹ ਜ਼ਰੂਰ ਤੁਸੀਂ ਇੱਕ ਸੈਰ ਕਰਕੇ ਉਸ ਦੇ ਵਿੱਚੋਂ ਇਹ ਸੁਵਿਧਾਵਾਂ ਲੈ ਸਕਦੇ ਹੋ। ਤਾਂ ਉਹ ਸੁਵਿਧਾਵਾਂ ਲੈਣ ਵਾਲੇ ਲੋਕ ਔਰ ਚੰਗੀ ਸੇਵਾਵਾਂ ਨਿਭਾਉਣ ਵਾਲੇ ਉਹ ਲੋਕ ਅੱਜ ਇਕੱਠ ਹੋਇਆ ਔਰ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੋ। ਔਰ ਇਸ ਤਸਵੀਰਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਬਿਲਕੁਲ ਕਲੀਅਰ ਕਰ ਰਹੇ ਹਾਂ ਕਿ ਕੰਪਨੀ ਬਾਗ ਅੰਮ੍ਰਿਤਸਰ ਤੋਂ ਤਸਵੀਰਾਂ ਨੇ ਔਰ ਜਿਵੇਂ ਮਾਣ ਸਤਿਕਾਰ ਦਿੱਤਾ ਜਾਂਦਾ, ਇਸ ਤਰ੍ਹਾਂ ਸ਼ਹਿਰ ਦੇ ਵਿੱਚ ਅਲੱਗਾ ਅਲੱਗਾ ਸੁਸਾਇਟੀਆਂ, ਅਲੱਗ-ਅਲੱਗ ਸੰਸਥਾ ਤਾਂ ਅਲੱਗ-ਅਲੱਗ ਸੇਵਾ ਸੰਭਾਲ ਤੇ ਅਲੱਗ-ਅਲੱਗ ਚੰਗੇ ਅਹੁਦਿਆਂ ਤੇ ਡਿਊਟੀਆਂ ਨਿਭਾਉਣ ਵਾਲਿਆਂ ਨੂੰ ਸਨਮਾਨਿਤ ਕਰਨ ਦੇ ਇਹ ਚਰਚੇ ਅਕਸਰ ਹੀ ਛਿੜੇ ਰਹਿੰਦੇ ਆ। ਤਾਂ ਇਹ ਚਰਚਿਆਂ ਦੀ ਤਸਵੀਰਾਂ ਵੇਖ ਕੇ ਮਨ ਖੁਸ਼ ਹੁੰਦਾ। ਤਾਂ ਤੁਸੀਂ ਕਿਵੇਂ ਵੇਖ ਰਹੇ ਹੋ ਇਸ ਕੰਪਨੀ ਬਾਗ ਦੀਆਂ ਤਸਵੀਰਾਂ ਨੂੰ, ਇਸ ਬਾਰੇ ਕਮੈਂਟ ਕਰ ਦਿਓ ਔਰ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।
ਇਹਨਾਂ ਨੇ ਸਾਡਾ ਸਨਮਾਨ ਕੀਤਾ ਜੀ। ਜਿਹੜੀ ਸਰਵਿਸ ਕਲੱਬ ਦੀ ਇਲੈਕਸ਼ਨ ਸਾਡੀ ਟੀਮ ਜਿੱਤੀ ਹੈ, ਸਾਡੀ ਕੰਪਨੀ ਬਾਗ ਦੇ ਜਿਹੜੇ ਸਵੇਰੇ ਸੈਰ ਕਰਨ ਵਾਲੇ ਸਾਰੇ ਐਸੋਸੀਏਸ਼ਨ ਦੇ ਮੈਂਬਰ ਆ, ਇਹਨਾਂ ਨੇ ਆ ਕੇ ਸਾਨੂੰ ਮਾਣ ਬਖਸ਼ਿਆ, ਸਾਡੀ ਇਸ ਜਿੱਤ ਦੀ ਵਧਾਈ ਦਿੱਤੀ ਹੈ। ਇਹ ਹੀ ਸਾਡੇ ਸਾਰੇ ਭਰਾ ਹੀ ਸਾਡੇ ਸਾਰੇ ਸਟਰੈਂਥ ਨੇ। ਇਹਨਾਂ ਦੇ ਸਹਿਯੋਗ ਨਾਲ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਸਾਡੀ ਜਿੱਤ ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਹੀ ਹੈ। ਕੋਈ ਜਿਸ ਤਰ੍ਹਾਂ ਸਾਰਿਆਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੀ ਕੰਪੇਨ, ਸਾਡਾ ਸਾਥ ਦਿੱਤਾ ਔਰ ਸਾਨੂੰ ਵੋਟਾਂ ਪਵਾਈਆਂ। ਇਹ ਸਾਡਾ ਸਨਮਾਨ ਕਰਨ ਆਏ ਔਰ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡਾ ਸਨਮਾਨ ਕਰਨ।
ਧੰਨਵਾਦ।